ਬੂਟੇ ਬੂਟੇ ਕਰਦਾ ਕਰਦਾ ਕਰਦਾ। ਤੂੰ ਐਂ ਕਰ, ਤੈਨੂੰ 100 ਰੁਪਇਆ ਇਨਾਮ, ਕਹਿ ਬੂਟਾ।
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 ਨਾ। ਲਓ ਵੀ ਸੱਜਣੋ, ਜੇ ਇਹਨੇ ਬੂਟਾ ਕਹਿਤਾ, ਇਹਨੂੰ 100 ਰੁਪਇਆ ਇਨਾਮ ਆ। ਚੱਲ।
ਚਲੋ ਗਿਆ ਤੁਸੀਂ ਸ਼ਗਨ ਦਿੱਤਾ ਉਹ ਨੇ ਉਹ
ਹਾਂ, ਉਹੀ ਸ਼ਗਨ ਵਾਲਾ ਹੀ। ਹਾਂ, ਚੱਲ।
ਬੂਟਾ।
ਨਾ।
ਬੂਟਾ।
ਨਾ।
ਬੂਟਾ।
ਨਾ।
ਬੂਟਾ।
ਨਾ।
ਬੂਟਾ। ਬੂਟਾ।
ਹੌਲੀ ਹੌਲੀ ਬੋਲ ਕੇ ਦੇਖ ਲੈ, ਕੀ ਪਤਾ ਕਿਹਾ ਜਾਵੇ।
ਬੂਟਾ।
ਉਹ ਡਾਕਟਰ ਸਾਲਾ, ਡਾਕਟਰ ਨੂੰ ਕਹਿ, ਇਹਦੇ ਵਿੱਚ ਕਹਿ, ਸਾਲਾ ਡਾਕਟਰ ਮੇਰਾ ਇਲਾਜ ਨਹੀਂ ਸਹੀ ਕੀਤਾ ਤੂੰ।
ਆ ਡਾਕਟਰ, ਤੂੰ ਮੇਰਾ ਦੇਖੀ, ਤੱਤ ਨੂੰ ਕਹਿ ਕੇ ਦੇਖੀ, ਟਾਂਗਾ ਕਿੰਨੀਆਂ ਪਵਾਉਂਦਾ ਤਾ, ਤੇਰੇ ਤੇ ਖਵਾਉਂਗਾ।
ਹਾਂ, ਕਿ ਮੇਰਾ ਕੋਈ ਫਰਕ ਤਾਂ ਪਿਆ ਨਹੀਂ।
ਹੈ ਕੋਈ ਫਰਕ ਤਾਂ ਪਿਆ ਨਹੀਂ ਹੈਗਾ।
ਮੈਂ ਹੋਰ ਵੀ ਜ਼ਿਆਦਾ ਬੰਦਾ ਸਾਡਾ ਵਿਚਾਰਾ ਤੋਤਲਾ ਬੋਲਣ ਲੱਗਦਾ ਡਾਕਟਰ ਨੇ। ਪਹਿਲਾਂ ਚੰਗਾ ਭਲਾ ਬੋਲਦਾ ਸੀ, ਹੋਰ ਵੀ ਹੁਣ ਮਾੜੀ ਮੋਟੀ ਸਮਝ ਵੀ ਆਉਂਦੀ ਸੀ, ਹੁਣ ਜਮੇ ਡਾਕਟਰ ਨੂੰ ਵਾਰਨਿੰਗ ਦੇ ਦੇ ਇਹਨੂੰ, ਉਹਦੇ ਵਿੱਚ ਕਹਿ ਦੇਖ ਲੈ ਫਿਰ।
ਦੇਖ ਲੈ ਵੀ ਚੱਕ ਦਾਂਗੇ।
ਹਾਂ।
ਚੀਮਾ।
ਚੀਮਾ ਤਾਂ ਸਹੀ ਕਹਿੰਦਾ ਹੈ, ਬੂਟਾ ਨਹੀਂ ਸਹੀ ਕਹਿੰਦਾ ਹੈਗਾ। ਉਹ ਚਾਚੀ ਆ ਗਈ ਤੇਰੀ, ਚਾਚੀ ਨੂੰ ਵੀ ਦੱਸ ਦੇ ਆ ਡਾਕਟਰ ਵਾਲੀ ਗੱਲ ਵੀ ਡਾਕਟਰ ਨੇ ਇਲਾਜ ਨਹੀਂ ਸਹੀ ਕੀਤਾ। ਤੂੰ ਦੱਸ, ਤੂੰ ਦੱਸ। ਇਹਦਾ ਹਰਦੀਪ ਡਾਕਟਰ ਨੇ ਇਲਾਜ ਕਿਹੋ ਜਿਹਾ ਕੀਤਾ, ਹੋਰ ਤੋਤਲਾ ਬੋਲਣ ਲੱਗ ਗਿਆ ਇਹ। ਹੈਂ? ਜਾ ਯਾਰ, ਕੁਛ ਨਹੀਂ ਹਾਲ ਤੇਰਾ। ਸਤਿ ਸ੍ਰੀ ਅਕਾਲ ਬੁਲਾ, ਜਾਦੂ ਆਇਆ ਤੈਨੂੰ ਮਿਲਣ ਵਾਸਤੇ, ਜੱਫੀ ਪਾਉਣ ਆਇਆ। ਜੱਫੀ ਪਾ ਲਾ।
ਐ ਨਹੀਂ।
ਐ ਐ ਕੀ ਨਹੀਂ?
ਚੰਗੀ ਬਾਤ।